ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਤੇ ਆਪਣੀ ਜੀ ਪੰਜ ਤਖਤ ਯਾਤਰਾ ਨਿਬੜ ਗਈ, ਹੋ ਗਈ ਕੰਪਲੀਟ ਜੀ। ਅਤੇ ਹੁਣ ਆਪਾਂ ਹੋ ਸਕਦਾ ਵੀ ਹੋਲੇ ਮਹੱਲੇ 'ਤੇ ਅਨੰਦਪੁਰ ਜਾਈਏ ਅਤੇ ਨਾਲੇ ਮਾਤਾ ਦੇ ਮੱਥਾ ਟੇਕਣਾ ਆਪਣੇ। ਅਤੇ ਠੰਡ ਬਹੁਤ ਜ਼ਿਆਦਾ ਸੀ, ਮੀਂਹ ਪੈ ਰਿਹਾ ਸੀਗਾ ਜੀ ਅਨੰਦਪੁਰ, ਅਤੇ ਤਾਂ ਕਰਕੇ ਧੁੰਦ ਵੀ ਜ਼ਿਆਦਾ ਸੀ, ਤਾਂ ਕਰਕੇ ਆਪਾਂ ਤੋਂ ਮਾਤਾ ਦੇ ਜਾ ਨਹੀਂ ਸੀਗਾ। ਅਤੇ ਹੁਣ ਆਪਾਂ ਜਦੋਂ ਵੀ ਆਪਾਂ ਨੂੰ ਟਾਈਮ ਲੱਗਿਆ ਮਾਤਾ ਦੇ ਜਾਵਾਂਗੇ, ਮੱਥਾ ਟੇਕ ਕੇ ਆਵਾਂਗੇ ਜੀ। ਅਤੇ ਆਪਣੇ ਜਿਹੜਾ ਖਰਚਾ ਹੈਗਾ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਵੀ ਪੰਜਾਂ ਤੀਰਥਾਂ ਦੀ ਯਾਤਰਾ 'ਤੇ ਆਪਣਾ ਕਿੰਨਾ ਖਰਚਾ ਆ ਗਿਆ। ਅਤੇ ਸਾਰਾ ਬਣ ਬਣਾ ਕੇ ਹਿਸਾਬ ਕਿਤਾਬ ਅਜੇ ਲਾਇਆ ਨਹੀਂ ਜੀ। ਦੋ ਦਿਨਾਂ ਦੇ ਥੱਕੇ ਹੋਏ ਸੀਗੇ ਅਤੇ ਠੰਡ ਵੀ ਬਹੁਤ ਜ਼ਿਆਦਾ ਪੈ ਰਹੀ ਸੀ, ਜਿਹਦੇ ਕਰਕੇ ਨੀਂਦ ਬਹੁਤ ਜ਼ਿਆਦਾ ਆਈ ਹੈ ਜੀ। ਅਤੇ ਹੁਣ ਥਕਾਵਟ ਲਹੀ ਹੈਗੀ ਅਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਖੇਤ ਮਾਰ ਕੇ ਆਉਂਦੇ ਹਾਂ ਗੇੜਾ, ਖੇਤ ਦਾ ਦਿਖਾਉਂਦੇ ਤੁਹਾਨੂੰ ਝਾਕਾ ਵਾਕਾ ਜੀ। ਬਣੇ ਰਹੋ ਵੀਡੀਓ ਦੇ ਨਾਲ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਅਤੇ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਆਪਾਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਲੋ ਜੀ, ਰਜਾਈਆਂ ਤਾਂ ਹਜੇ ਆਪਣੇ ਉਵੇਂ ਹੀ ਪਈਆਂ ਨੇ, ਕਿਉਂਕਿ ਨਿਕਲੇ ਧੁੰਦ ਹੀ ਹੁਣ ਉਤਰੀ ਹੈਗੀ ਅਤੇ ਨਿਕਲੇ ਨਹਾ ਧੋ ਕੇ ਹੁਣ ਆਪਾਂ ਬਾਹਰ। ਸੱਟਾਂ ਵੱਜਣ ਕਰਕੇ, ਐਕਸੀਡੈਂਟ ਹੋਣ ਕਰਕੇ ਆਪਾਂ ਤੋਂ ਠੰਡ ਜ਼ਿਆਦਾ ਝੱਲੀ ਨਹੀਂ ਜਾਂਦੀ। ਅਤੇ ਹੁਣ ਚੱਲਦੇ ਹਾਂ ਆਪਾਂ ਖੇਤ ਕਣੀ ਗੇੜਾ ਕੱਢਣ ਜੀ। ਦੋ ਦਿਨ ਹੋ ਗਏ ਆਪਾਂ ਨੂੰ ਆਇਆਂ ਨੂੰ ਅਤੇ ਦੋ ਦਿਨਾਂ ਦਾ ਉੱਠਿਆ ਵੀ ਨਹੀਂ ਗਿਆ। ਅਤੇ ਆ ਪਈਆਂ ਨੇ ਆਪਣੀਆਂ ਮਾਤਾ ਹੋਰੀਆਂ, ਧੁੱਪ ਦਾ ਲੈ ਰਹੀਆਂ ਨੇ ਆਨੰਦ।
ਇਹ ਤੁਰਦੇ ਨੇ ਉਹ ਆਦੀ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੋਂ ਲੈਂਦੇ।
ਹੋਰ ਹੁਣ ਸਹੀ ਗੱਲ ਆ, ਧੁੱਪ ਦਾ ਵੀ ਆਨੰਦ ਲੈਣੀ ਚਾਹੀਦਾ ਪਿਆ ਕਰੋ, ਆਰਾਮ ਸੇਕੋ ਧੁੱਪ। ਹੋਰ ਮੈਂ ਮਾਰਿਆ ਆਵਾਂਗੇ।
ਫੜਾ ਦੇ ਮੈਨੂੰ ਤਾਂ ਮੇਰੇ ਸਕਾਰਫ ਜਿਹਾ ਫੜਾ ਸਿਰ ਤੇ ਬੰਨਣਾ।
ਅੱਛਾ, ਠੰਡ ਲੱਗਣ ਲੱਗ ਗਈ।
ਜੀ ਮਹੇ ਠੰਡ ਨਾ ਬਣਾ ਤੂੰ।
ਆਹ ਸ਼ਾਲ ਫੜਾ ਦਿੰਦੀ ਆ, ਹਨਾ।
ਚੱਕ ਆ ਸੌਲ ਲੈ ਲਾ ਮਾਤਾ, ਆ ਲੈ ਮਾਤਾ ਸੌਲ ਲੈ ਲਾ।
ਇਹ ਤਾਂ ਇਹਨੂੰ ਦੇ ਦੇਗਾ।
ਲੈ ਵੀ ਮਾਤਾ ਕਹਿੰਦੀ ਠੰਡ ਵੀ ਲੱਗਣ ਲੱਗ ਗਈ।
ਸਿਰ ਤੇ ਤਾਂ ਲੈ ਲਾ।
ਤੇ ਆਪਾਂ ਚੱਲੇ ਹਾਂ ਖੇਤ ਗੇੜਾ ਮਾਰਨ। ਲੋ ਜੀ, ਆਪਾਂ ਨਿਕਲ ਆਏ ਘਰ ਤੋਂ ਬਾਹਰ ਤੇ ਇਹ ਆ ਰਸਤਾ ਜਿਹੜਾ ਆਪਣੇ ਖੇਤ ਨੂੰ ਜਾਂਦਾ ਰਾਹ। ਇਹ ਆਪਾਂ ਨਿਕਲ ਆਏ ਘਰ ਤੋਂ ਖੇਤ ਨੂੰ ਤੇ ਤੁਰ ਕੇ ਹੀ ਆ ਗਏ ਆਪਾਂ। ਮੈਂ ਚੱਲ ਯਾਰ ਮੋਟਰਸਾਈਕਲ 'ਤੇ ਕੀ ਕਰਨਾ ਗਾ, ਪੈਦਲ ਹੀ ਚੱਲਦੇ ਹਾਂ, ਨਾਲ ਸਰੀਰ ਦੀ ਥੋੜ੍ਹੀ ਕਸਰਤ ਹੋ ਜੂਗੀ। ਅਤੇ ਫਸਲਾਂ ਪੂਰੀਆਂ ਹਰੀਆਂ ਭਰੀਆਂ ਪਈਆਂ ਨੇ।
ਠੰਡ ਵੀ ਪਰ ਹੈਗੀ ਹੈਗੀ, ਠੰਡ ਤਾਂ ਚੱਲ ਫਸਲਾਂ ਨੂੰ ਚੰਗੀ ਆ। ਅਤੇ ਖੇਤ ਚੱਲ ਕੇ ਕਰਾਉਂਦੇ ਤੁਹਾਨੂੰ ਖੇਤ ਦੇ ਦਰਸ਼ਨ। ਲਓ ਜੀ, ਆਪਾਂ ਪਹੁੰਚ ਗਏ ਆਪਣੀ ਮੋਟਰ 'ਤੇ, ਅਤੇ ਆਹ ਆਪਣਾ ਖੇਤ ਆ ਸਾਰਾ ਜੀ। ਆਹ ਆ ਗਈ ਆਪਣੀ ਮੋਟਰ ਅਤੇ ਆਹ ਲਾਈ ਹੋਈ ਆ ਸਬਜ਼ੀ ਭਾਜੀ। ਧੁੰਦ ਵੀ ਉਤਰ ਆਈ ਹੁਣ, ਧੁੱਪ ਜੀ ਚਲੀ ਗਈ, ਥੋੜ੍ਹੀ ਜਿਹੀ ਨਿਕਲੀ ਸੀਗੀ। ਅਤੇ ਬਸ ਹੁਣ ਆਪਾਂ ਵੀ ਖੇਤ ਗੇੜਾ ਵੱਜ ਗਿਆ ਅਤੇ ਹੁਣ ਨਿਕਲਦੇ ਹਾਂ ਬਸ ਟਾਈਮ ਨਾਲ ਘਰ ਨੂੰ। ਪਿੰਡ ਜਾਂਦੇ ਨੂੰ ਬਸ ਦਿਨ ਹੀ ਛਿਪ ਜੂਗਾ। ਫਸਲਬਾੜੀ ਘੈਂਟ ਆ ਜੀ ਆਪਣੀ, ਕਣਕ ਠੀਕ ਆ। ਆਹ ਸਾਰਾ ਆਪਣਾ ਸਾਹਮਣੇ ਦਰਖਤ ਦੀਂਹਦੇ ਆ, ਉੱਥੇ ਤੱਕ ਆਪਣਾ ਖੇਤ ਆ ਜੀ। ਅਤੇ ਇੱਧਰੋਂ ਉਹ ਕੋਠੇ ਤੱਕ ਜੀ, ਜਿਹੜਾ ਆਹ ਕੋਠਾ ਹੈਗਾ, ਇਹ ਕੋਠੇ ਤੱਕ ਵਾਹਣ ਵਗ ਜਾਂਦਾ। ਅਤੇ ਆਹ ਵੀ ਇੱਧਰ ਸਬਜ਼ੀ ਭਾਜੀ ਲਾਈ ਹੋਈ ਆ। ਅਤੇ ਆਹ ਪਿਆ ਮੰਜਾ ਆਪਣਾ, ਆ ਗਿਆ ਕੋਠਾ ਮੋਟਰ ਦਾ। ਅਤੇ ਆਹ ਲਾਏ ਹੋਏ ਨੇ ਜੀ ਜਾਮਣ ਦੇ ਦਰਖਤ, ਪੂਰੀਆਂ ਫੁੱਲ ਜਾਮਣਾਂ ਹੁੰਦੇ ਨੇ। ਅਤੇ ਘੈਂਟ ਆ ਇਹ ਚੀਜ਼, ਆਪਣੇ ਪੱਟੀ ਨਹੀਂ ਹੈਗੀ ਵੀ ਚੱਲ ਸ਼ਾਨ ਹੁੰਦੀ ਆ ਖੇਤ ਦੀ ਦਰਖਤ। ਅਤੇ ਦੇਖ ਲਓ ਜੀ ਖੇਤ ਦਾ ਝਾਕਾ ਵਾਕਾ, ਪੂਰੀ ਫੁੱਲ ਹਰਿਆਲੀ ਹਰਿਆਲੀ ਹੈਗੀ ਖੇਤਾਂ 'ਚ। ਇੱਕ ਤਾਂ ਧੁੰਦ ਜਿਹੀ ਦਾ ਮੌਸਮ ਜਿਹਾ ਜਮਾਂ ਸੈੱਟ ਨਹੀਂ ਲੱਗਦਾ ਜੀ, ਨਾ ਤਾਂ ਕੋਈ ਬੰਦਾ ਕੰਮ ਕਰ ਸਕਦਾ ਅਤੇ ਨਾ ਹੀ ਕਿਸੇ ਪਾਸੇ ਨਿਕਲ ਸਕਦਾ ਗਾ। ਮੈਨੂੰ ਤਾਂ ਸੱਟ ਵੱਜੀ ਕਰਕੇ ਘਰ ਦੇ ਊਈਂ ਵੀ ਨਹੀਂ ਨਿਕਲਣ ਦਿੰਦੇ, ਨਾ ਮੋਟਰਸਾਈਕਲ ਚੱਕਣ ਦਿੰਦੇ ਕਿਸੇ ਕਿਸੇ ਪਾਸੇ ਜਾਣ ਨੂੰ। ਚਲੋ ਕੋਈ ਗੱਲ ਨਹੀਂ, ਆਪਾਂ ਠੀਕ ਹੋ ਜਾਈਏ ਬਾਬੇ ਦੀ ਕਿਰਪਾ ਨਾਲ, ਫਿਰ ਆਪਾਂ ਗੱਡੀ ਜਾਂ ਟਰੈਕਟਰ 'ਤੇ ਹੀ ਜਾਣ ਲੱਗ ਜਾਂਗੇ। ਅਨੰਦਪੁਰ ਤਾਂ ਮਾਰ ਕੇ ਆਇਆ ਕਰਾਂਗੇ ਗੇੜਾ, ਅਨੰਦਪੁਰ ਤਾਂ ਆਪਣੀ ਜਾਨ ਵੱਸਦੀ ਆ ਜੀ। ਉੱਥੇ ਜਾ ਕੇ ਤਾਂ ਸਕੂਨ ਮਿਲਦਾ ਦਿਲ ਨੂੰ ਅਨੰਦਪੁਰ। ਇੱਕ ਮੋਟਰ ਆਪਣੀ ਆਹ ਤੀਗੀ। ਆਹ ਅਮਰੂਦ ਦਾ ਬੂਟਾ ਆਪਣੇ ਨਿੱਕਾ ਜਿਹਾ ਲਾਇਆ ਸੀਗਾ, ਹੁਣ ਕਾਫੀ ਹੋ ਗਿਆ। ਲਓ ਜੀ, ਆਪਣੇ ਗੇੜਾ ਆਪਣਾ ਵੱਜ ਗਿਆ ਖੇਤ ਅਤੇ ਮੋਟਰ ਦੇ ਝਾਕਾ ਵਾਕਾ ਤੁਹਾਨੂੰ ਵੀ ਦਿਖਾਤਾ ਆਪਣੇ ਖੇਤ ਦਾ। ਅਤੇ ਹੁਣ ਬਸ ਇੱਥੋਂ ਆਪਾਂ ਖੇਤੋਂ ਤੁਰਨ ਲੱਗਿਆਂਗੇ ਪਿੰਡ ਨੂੰ, ਅਤੇ ਰਾਹ 'ਚ ਜਾਂਦੇ ਜਾਂਦੇ ਦਿਖਾ ਦਾਂਗੇ ਤੁਹਾਨੂੰ ਫੇਰ ਥੋੜ੍ਹਾ ਬਹੁਤਾ।
ਆਹ ਬਰਸੀਨ ਆਪਣਾ, ਤੇ ਪਹਿਲੀ ਵਾਰ ਚਰ ਚੁੱਕੀ ਆ, ਦੂਜੀ ਵਾਰ ਬਸ ਹੁਣ ਸਟਾਰਟ ਕਰਨ ਵਾਲੀ ਆ। ਤੇ ਆਹ ਹਰਾ ਵੀ ਮੁੱਕ ਗਿਆ ਜਵੀ ਜੀ ਵੀ ਸਾਰੀ। ਚੱਲਦੇ ਹਾਂ। ਤੇ ਉਹ ਬੰਦਾ ਖੜਾ ਆਪਣਾ ਇੱਕ ਵਿਚਾਰਾ, ਕੱਖ ਜੇ ਵੱਢ ਰਿਹਾ ਸੀ ਇਹਦੇ ਜਿਹੜੇ ਪਹੀ ਦੇ ਨਾਲ ਨਾਲ ਸੀਗੇ, ਜਾਂ ਪਹੀ ਦੇ ਨਾਲ ਨਾਲ ਕੱਖ ਕੰਡਾ ਜਿਹਾ ਬਹੁਤ ਹੋਇਆ ਪਿਆ ਸੀਗਾ, ਇਹਨੇ ਘਾਟਤਾ ਸਾਰਾ, ਦਾਤੀ ਖੁਰਪੀ ਨਾਲ ਹੀ ਘੈਂਟ ਬਣਾਤੀ ਗੱਲਬਾਤ। ਢੇਰ ਲਾਏ ਪਏ ਨੇ ਵਿਚਾਰੇ ਦੇ। ਆਹ ਵਧੀਆ ਬਣਾਤਾ ਤੈਂ, ਮੈਂ ਕਿਹਾ ਆਹ ਕੰਮ ਵਧੀਆ ਕਰਤਾ।
ਹੁਣ ਇਹਦਾ ਕਰਨਾ ਪਊ।
ਹੂੰ, ਦਾਤੀ ਨਾਲ ਹੀ ਕਰਤਾ ਸੀਗਾ।
ਇਹਦੇ ਜਾਤੀ ਨਾਲ ਹੀ ਕਰ।
ਚੱਲ ਵਧੀਆ ਵਧੀਆ ਲੱਗਦਾ ਰਾਹਦਾਰੀ ਨਾਲ।
ਹੁਣ ਪਤਾ ਸਾਲਾ ਹੋ ਜਾ ਵੜੂ
ਹੋਰ ਹੁਣ।
ਜੇ ਸਪਰੇ ਮਾਰਾਂਗੇ ਐਡੇ ਝਾੜ ਚੱਕੇ ਜਾਣਗੇ।
ਹੂੰ, ਸਹੀ ਗੱਲ ਆ। ਹੂੰ, ਆਹ ਕਣਕ ਹੀ ਰਲ ਜੂ ਨਾਲ ਇਹਦੇ, ਇਹ ਜਿਹੜੀ ਆ ਬਾਅਦ ਚ ਬੀਜੀ।
ਕੀ ਆ ਇਹਦਾ ਕਣਕ ਇਹ ਤੋਂ ਚੱਕਣੀ ਆ, ਇਹ ਹਲੇ ਕੁਛ ਨਹੀਂ ਲਾਇਆ ਬਿਨਾਂ ਰੇ ਤੋਂ ਕੁਛ ਨਹੀਂ ਲਾਇਆ ਨਾ, ਰੇ ਤਾਂ ਲਾਤਾ ਵਿੱਚ ਦੋ ਤਿੰਨ ਬੋਰੀਆਂ।
ਹਾਂ। ਹੂੰ, ਹਜੇ ਤਾਂ ਰੇ ਵੀ ਨੀ, ਰੇ ਵੀ ਨਹੀਂ ਲੱਗਿਆ ਹੋਣਾ ਨਾ। ਦੋ ਰੇ ਲਾਤੇ। ਅੱਛਾ, ਬਾ ਬਾਕੀ ਬਾਅਦ ਚ ਜਦੋਂ ਯਾਰ ਟਾਈਮ ਜਿਹਾ ਆ ਜਾਂਦਾ ਫਸਲ ਦਾ ਪੱਕਣ ਦਾ, ਉਦੋਂ ਬਾਅਦ ਫਸਲ ਆਪ ਹੀ ਰਲ ਜਾਣੀ।
ਤਾਂ ਪਾਣੀ ਵੀ ਨਹੀਂ ਲੱਗਿਆ, ਕੋਰ ਪਈ ਹੈ ਤੇਰੇ ਸਾਹਮਣੇ,
ਹਾਂ। ਹੂੰ, ਮੈਨੂੰ ਲੱਗਦਾ ਇੱਕ ਪਾਣੀ ਵੀ ਨਹੀਂ ਲੱਗਿਆ ਹੋਣਾ ਨਾ।
ਕੁਛ ਨਹੀਂ ਲੱਗਿਆ। ਮੈਨੂੰ ਮੀਂਹ ਦੱਸਿਆ ਦੋ ਤਿੰਨ ਦਿਨ,
ਹੂੰ, ਆਹਦੇ ਭੈਣ ਦਾ ਕਿਣ ਮਿਣ ਜੀ ਨਾਲ ਹੀ ਉਹ ਹੋ ਗਿਆ ਤਾਂ।
ਦੋ ਤਿੰਨ ਦਿਨ ਮੀਂਹ ਦੱਸਿਆ ਮੈਨੂੰ, ਮੈਂ ਤਾਂ ਨਹੀਂ ਲਾਉਣਾ।
ਹੂੰ ਹੂੰ
ਮੈਂ ਜੇ ਉੱਧਰੋਂ ਪਾਣੀ ਲਾਤਾ, ਉੱਧਰੋਂ ਮੀਂਹ ਪੈ ਗਿਆ, ਮੈंने ਇੱਕ ਲੱਖ ਦੀ ਪੀਲੇ ਹੋ ਜਾਣੇ।
ਹੂੰ ਸਹੀ। ਹਾਂ, ਪੀਲੀ ਪੈ ਜੂਵੇ ਜਮੀ, ਕਿਉਂਕਿ ਪਹਿਲਾਂ ਹੀ ਮਾੜੀ ਮਾੜੀ ਪੀਲ ਕੇ ਝਾਕਦੀ ਹੈਗੀ ਹਜੇ ਛੋਟੀ ਕਰਕੇ।
ਉਹਨੇ ਕੁਛ ਨਹੀਂ ਪਾਇਆ ਇਹ 'ਚ,
ਹੂੰ
ਬੋਰੀ ਥੱਲੇ ਪਾਤੀ ਤੀ, ਦੋ ਬੋਰੀਆਂ ਉੱਪਰ ਪਾਤੀ।
ਹੂੰ ਹੂੰ ਨਹੀਂ ਚੱਲ ਊਂ ਵਧੀਆ ਹੈਗੀ ਯਾਰ, ਵਧੀਆ ਖੜੀ ਹੈ ਸਾਰੀ ਫਸਲ, ਕੋਈ ਇਹੋ ਜਿਹੀ।
ਫਸਲ ਨਹੀਂ ਆਪਣੀ ਮਾੜੀ, ਫਸਲ ਨੂੰ ਤਾਂ ਮੰਨਦਾ ਉਹ।
ਹੂੰ
ਕਹਿੰਦਾ ਭੈਣ ਉਹ ਹਰਾ ਦੇਖ ਲੈ ਕਿੱਡਾ ਕਿੱਡਾ, ਕਹਿੰਦਾ ਜਦੋਂ ਉਹ ਹੁੰਦਾ ਸੀ ਉਦੋਂ ਭੈਣ ਦਾ ਹਰਾ ਵੀ ਨਹੀਂ ਹੁੰਦਾ।
ਹੂੰ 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 ਬਾਕੀ ਐਂ ਯਾਰ, ਕੀ ਕਹਿੰਦੇ ਹੁੰਦੇ ਨੇ ਆਪਣੇ ਆਹ ਠੰਡ ਠੁੰਡ ਦਾ ਚੱਕਰ ਵੀ ਪੈ ਜਾਂਦਾ ਐਤਕੀ, ਚੱਲ ਪਈ ਨਹੀਂ ਹੈਗੀ ਇੰਨੀ। ਅਤੇ ਕੁਛ ਆਹ ਹੁਣ ਠੰਡ ਜਿਹੀ ਦੱਬ ਲਾਂਦੀ ਆ, ਇਹ ਮਾੜਾ ਮੋਟਾ ਕਰ ਲਾਂਦੀ ਆ। ਹੂੰ, ਚੱਲ ਵਧੀਆ, ਫਿਰ ਵੀ ਵਧੀਆ ਯਾਰ। ਹੂੰ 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 ਉਹ ਜਿਹੜਾ ਗਾਹਾਂ ਆਪਣੇ ਟਿੱਬਿਆਂ 'ਤੇ ਵਾਹਣ ਹੈਗਾ, ਉਹ ਵਾਹਣ ਫਿਰ ਉਹ ਕਿਵੇਂ ਕਿ?
ਫਸਲ ਤਾਂ ਵੇ ਚਾਹੇ ਉੱਧਰ ਦੇਖੇ, ਉੱਧਰ ਵੀ ਮੰਨਦੇ ਆ।
ਲਓ ਜੀ, ਪਹੁੰਚ ਗਿਆ ਆਪਾਂ ਖੇਤੋਂ ਚੱਲ ਕੇ ਘਰ।
ਲਓ ਜੀ, ਭਰਾ ਵੀ ਆਪਣਾ ਆ ਗਿਆ ਸਕੂਲੋਂ ਗੇੜਾ ਲਾ ਕੇ, ਤੇ ਹਜੇ ਮਾਮੀ ਮੇਰੀ ਉਰੀ ਆ ਤੇ ਇਹ ਵੀ ਜਾਣ ਦੀ ਤਿਆਰੀ ਕਰ ਰਹੀ ਹੈ। ਕਿਉਂ, ਜਾਣਾਗਾ ਹੁਣ? ਜਾਣਾਗਾ? ਕੀ ਕਿਹਾ ਨੀ ਕਾਲੇ ਨੂੰ ਫਿਰ? ਤਿਆਰ ਆਂਗੇ, ਰਹਿ ਚਾ ਰਹਿ ਚਾਰ ਪੰਜ ਦਿਨ। ਲੈ ਵੀ ਲਓ ਜੀ, ਆ ਗਏ ਆਪਾਂ ਘਰੇ। ਤੇ ਲੈ ਫਿਰ ਪਾ ਦੇ ਘੁੱਟ।
ਜਿੰਨੀਆਂ
ਹੂੰ, ਪਾ ਭਾਈ ਚਾਹ ਘੁੱਟ ਪੀਏ, ਠੰਡ ਚੜ ਗਈ। ਜਾਓਗੇ ਹੁਣ ਤੁਸੀਂ?
ਮੈਂ ਨਹੀਂ ਜਾਂਦੀ ਹੈਗੀ, ਇਹ ਜਾਊ ਬੱਲਾ।
ਅੱਛਾ, ਇਕੱਲੇ ਛੱਡਣ ਜਾਊ?
ਮੈਂ ਨਾ ਆਹ ਕੋਟੀਆਂ ਜੇ
ਹਾਂ। ਲਓ ਜੀ, ਮਾਮੀ ਆਪਣੀ ਦੀ ਹੁਣ ਤਿਆਰੀ ਆ ਜਾਣ ਨੂੰ ਪਿੰਡ ਦੀ, ਤੇ ਭਰਾ ਛੱਡਣ ਜਾਊਗਾ ਗੱਡੀ ਤੇ। ਸਕੂਲੋਂ ਆਇਆ ਗਾ ਹੁਣ, ਤੇ ਮਾਮੀ ਕਹਿੰਦੀ ਮੈਂ ਜਾਣਾ ਹੈਗਾ। ਖੜੀ ਆ ਗੱਡੀ ਆਪਣੀ, ਤੇ ਇਹੀ ਛੱਡ ਕੇ ਆਊਗਾ। ਤੇ ਹੋਰ ਜੀ ਲੱਗਣੋਂ ਹਟ ਗਿਆ ਹੁਣ ਐ ਮਾਮੀ?
ਵਿਆਹ ਨੂੰ ਆਊਗੀ, ਵੀਹ ਦਿਨਾਂ ਨੂੰ ਫੇਰ ਆਊਗੀ।
ਅੱਛਾ, ਚੱਲ ਕੋਈ ਨਾ ਭਾਈ, ਆਪਦਾ ਘਰ ਵੀ ਜ਼ਰੂਰੀ ਆ ਨਾ, ਉਹ ਵੀ ਦੇਖਣਾ ਹੀ ਆ ਜਾ ਕੇ। ਹੋਰ ਤੇਰੇ ਬਹਾਨੇ ਨਾਲ ਤਾਂ ਸਾਡਾ ਜੀ ਲੱਗਿਆ ਹੋਇਆ ਸੀਗਾ। ਹੋਰ ਚੱਲ ਕੋਈ ਨਾ, ਫੇਰ ਮਾਰ ਲਈ ਗੇੜਾ। ਹਾਂ।
ਨਹੀਂ ਆਊ।
ਲਓ ਜੀ, ਯਾਤਰਾ ਤੋਂ ਬਾਅਦ ਅੱਜ ਮਾਮੀ ਜਾ ਰਹੇ ਨੇ ਵਾਪਸ ਪਿੰਡ ਨੂੰ।
ਮਹੀਨਾ ਲੱਗ ਗਈ ਤੁਹਾਡੇ ਨਾਲ ਹੀ, ਮਹੀਨਾ ਲੱਗ ਗਈ ਤੁਹਾਡੇ ਨਾਲ ਫਿਰ।
ਠੀਕ ਆ, ਠੀਕ ਆ, ਚੱਲ ਕੋਈ ਨਾ, ਫੇਰ ਆ ਜੀ ਹਨਾ, ਜਦੋਂ ਦਿਨ ਵੱਡੇ ਹੋ ਗਏ ਫੇਰ ਆ ਜੀ, ਫੇਰ ਲਾ ਜੀ ਜੀ ਇੱਥੇ ਤੇਰਾ ਬਥੇਰਾ ਲਵਾਵਾਂਗੇ।
ਵਿਆਹ ਨੂੰ ਆਊਗੀ ਹੁਣ, ਵੀਹ ਦਿਨਾਂ ਨੂੰ ਫੇਰ ਆਊਗੀ ਇਹ।
ਹੂੰ, ਚੱਲ ਕੋਈ ਨਾ, ਕੋਈ ਨਾ, ਵਧੀਆ ਦੇਖਣ ਦੇ ਵਿਆਹ, ਲੱਡੂ ਪੇੜੇ ਛਕਣ ਦੇ।
ਚੌਦਾਂ ਤਰੀਕ ਤੱਕ ਫੇਰ ਆਊ ਇਹ। ਚੌਦਾਂ ਤਰੀਕ ਨੂੰ ਫੇਰ ਆਊਗੀ ਇਹ।
ਸਮਾਨ ਤਾਂ ਨੀ ਭੁੱਲੀ ਕੋਈ ਸਾਰਾ ਪੂਰਾ ਮੰਮੀ?
ਹਾਂ, ਚੱਲ ਜੇ ਭੁੱਲ ਗਈ ਤਾਂ
ਚਲੋ ਜੀ,
ਜੇ ਕੋਈ
ਰੱਖੜੇ ਬੱਚੇ ਫਿਰ ਲੈ ਜਾਂਗੇ।
ਮਾਮੀ ਤਾਂ ਚੱਲੀ ਆਪਣੀ ਆਪਦੇ ਪਿੰਡ ਨੂੰ, ਤੇ ਯਾਤਰਾ ਤੋਂ ਬਾਅਦ ਆਪਣੇ
ਜੇ ਕਾਹੇ ਜੇ ਕੋਈ ਕੋਟ ਕੂਟ ਹੋਰ ਹੋਵੇ ਤਾਂ ਵਾਧੂ ਆ, ਦੇ ਦੇ।
ਕੀ
ਕੋਲ ਹੀ ਸੀ।
ਕੋਟ ਕੂਟ ਕੋਈ ਵਾਧੂ ਆ।
ਨਹੀਂ, ਕੀ ਕਰਨਾ
ਤੇ ਚੱਲ ਉੱਥੇ ਵੀ ਜਾਣਾ, ਘਰੇ ਵੀ ਆਪਦਾ ਦੇਖਣਾ।
ਫੇਰ ਆ ਜਾਂਗੇ। ਆਲੇ ਤੇ ਵਿਆਹ ਵੀ ਆ ਮੇਰੀ ਤਾਂ।
ਲਓ ਜੀ, ਖੋਲੀ ਆਪਾਂ ਗੇਟ, ਜਾ ਰਹੇ ਨੇ। ਇਹ ਗਲੀਆਂ ਜਮਾਂ ਸੁੰਨਮ ਸੁੰਨੀਆਂ ਰਹਿੰਦੀਆਂ ਨੇ। ਚੱਲ ਵੀ ਮਾਮੀ ਬਹਿ ਜਾ, ਬਹਿ ਜਾ, ਹਾਂ ਬਹਿ ਜਾ। ਹੋਰ ਚੰਗਾ ਵੀ ਚੰਗਾ ਮਾਮੀ।
ਚੰਗਾ ਚੰਗਾ।
ਹੋਰ ਮੂਹਰੇ ਬੈਠਣਾ, ਮੂਹਰੇ ਬਹਿ ਜਾ, ਇੱਥੇ ਬਹਿ ਜਾਏਂਗੀ? ਚੱਲ ਠੀਕ ਹੈ, ਪਿੱਛੇ ਬਹਿ ਜਾ ਕੋਈ ਨਾ।
ਕਿਆ ਮੈਂ ਕਿ ਮੈਂ ਨਾ
ਹਾਂ। ਲਓ ਜੀ, ਚੱਲੇ ਪ੍ਰਾਹੁਣੇ ਦਾ।
ਤੂੰ ਜਾਣਾ ਜਾਇਆ।
ਨਾ ਬਸ, ਮੈਂ ਤਾਂ ਕੀ ਕਰੂੰਗਾ ਠੰਡ 'ਚ। ਲੈ ਵੀ ਮਾਮੀ ਤਾਂ ਚੱਲੀ, ਬਹਿ ਗਈ ਵਿੱਚ ਗੱਡੀ ਦੇ।
ਚੱਲ ਯਾਰ, ਜੀ ਤਾਂ ਆਪਣਾ ਲੱਗਿਆ ਹੋਇਆ ਸੀ ਵਧੀਆ ਮਾਮੀ ਨਾਲ, ਤੇ ਹੁਣ ਇਹਨੇ ਵੀ ਆਪਦਾ ਘਰ ਦਾਰ ਦੇਖਣਾ ਹੀ ਆ ਚੱਲ ਕੇ। ਲਓ ਜੀ ਗਏ, ਚੱਲ ਵੀ ਬਾਏ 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 ਕਰਦੀ ਆ। ਲਓ ਜੀ, ਠੰਡ ਆ ਗਈ ਬਹੁਤ ਜ਼ਿਆਦਾ, ਤੇ ਆਹ ਲੱਗੀ ਹੋਈ ਸੀ ਆਪਣੇ ਘਰ ਕੋਲੇ ਧੂਈ, ਕੋਈ ਹੈਗਾ ਤਾਂ ਨਹੀਂ ਸੀਗਾ, ਤੇ ਆਪਾਂ ਦੇਖ ਲਈ, ਤੇ ਮੈਂ ਚੱਲ ਦਸ ਮਿੰਟ ਠੰਡ ਲਾਉਣੇ ਹੈਗੇ, ਸੇਕਦੇ ਆ ਬਹਿ ਕੇ। ਹੋਰ ਕੀ ਹਾਲ ਨੇ? ਲਓ ਜੀ, ਹੁਣ ਆਪਣੀ ਪੈਣ ਦੀ ਤਿਆਰੀ, ਤੇ ਟਾਈਮ ਹੋ ਗਿਆ ਸੱਤ, ਸਾਢੇ ਸੱਤ ਵੱਜ ਗਏ, ਤੇ ਬਸ ਹੁਣ ਟੀ ਵੀ ਟੂਵੀ ਦੇਖਦੇ ਦੇਖਦੇ ਹੀ ਨੀਂਦ ਆ ਜਾਊ ਆਪਾਂ ਨੂੰ, ਤੇ ਫਿਰ ਆਪਾਂ ਮਿਲਦੇ ਹਾਂ ਇੱਕ।